ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਦਿੱਲੀ ਵੱਲ ਵਧਣ ਦੇ ਲਈ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਆਪਣੇ ਚਿਹਰਿਆਂ ਦੇ ਉੱਪਰ ਜਿਹੜੀ ਕੋਲਗੇਟ ਜਿਹੜੀ ਲਗਾਈ ਗਈ ਹੈ, ਕਿਉਂਕਿ ਜਦੋਂ ਹੰਝੂ ਗੈਸ ਦੇ ਜਿਹੜੇ ਗੋਲੇ ਨੇ ਜਿਹੜੇ ਉਹ ਚੱਲਦੇ ਨੇ ਜਾਂ ਫਿਰ ਜਿਹੜੇ ਕਿਸਾਨਾਂ ਨੂੰ ਇੱਥੋਂ ਹਟਾਉਣ ਦੇ ਲਈ ਜਿਹੜੀਆਂ ਕਾਰਵਾਈਆਂ ਉਹ ਹੁੰਦੀਆਂ ਨੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਈ ਜੀ, ਮੇਰੇ ਮੂੰਹ ਦੇ ਉੱਪਰ ਤੁਸੀਂ ਪਹਿਲਾਂ ਹੀ ਤਿਆਰ ਹੋ ਕੇ ਲਾਏ ਹੋ?
ਹਾਂਜੀ ਹਾਂ, ਇਹ ਕਹਿ ਦੱਸ ਰਹੇ ਆ ਵੀ ਇਹਦੇ ਨਾਲ ਅਸਰ ਘੱਟ ਜਾਂਦਾ ਅੱਥਰੂ ਗੈਸ ਗੋਲਿਆਂ ਦਾ, ਤਾਂ ਕਰਕੇ ਅਸੀਂ ਮੂੰਹ ਦੇ ਉੱਤੇ ਲਾਇਆ। ਅਸੀਂ ਸ਼ਾਂਤਮਈ ਢੰਗ ਨਾਲ ਜਾਣਾ ਹੈ। ਬਾਕੀ ਦੇਖੋ ਕਿਵੇਂ ਉਹ ਸਾਡੇ ਤੇ ਅਟੈਕ ਕਰਦੇ ਆ ਜਿੱਦਾਂ ਵੀ।
ਬੋਰੀਆਂ ਭਿਉਂ ਕੇ ਰੱਖੀਆਂ ਨੇ?
ਹਾਂ, ਭਿਉਂ ਕੇ ਰੱਖੀਆਂ ਹੋਈਆਂ ਨੇ। ਜਦੋਂ ਅੱਥਰੂ ਗੈਸ ਸੁੱਟਣਗੇ, ਛੱਡਣਗੇ ਗੋਲੇ, ਉਹਨਾਂ ਤੇ ਪਾ ਦਈਏ ਤੇ ਉਹਦਾ ਅਸਰ ਬਹੁਤ ਘੱਟ ਜਾਂਦਾ। ਠੀਕ ਹੈ।
ਜਿੰਨੇ ਵੀ ਮੈਂ ਚਾਹੂੰਗਾ ਕਿ ਤਸਵੀਰਾਂ ਤੁਸੀਂ ਦੇਖੋ ਜਾਂ ਨੌਜਵਾਨਾਂ ਨੇ ਜਿਹੜੇ ਐਨਕਾਂ ਨੇ ਉਹ ਲਾਈਆਂ ਹੋਈਆਂ ਨੇ, ਤਾਂ ਤੁਹਾਨੂੰ ਹਰ ਇੱਕ ਦੇ ਚਿਹਰੇ ਦੇ ਉੱਪਰ ਜਿਹੜੀ ਇਸ ਤਰ੍ਹਾਂ ਜਿਹੜੀ ਕੋਲਗੇਟ ਹੈ ਉਹ ਲੱਗੀ ਹੋਈ ਨਜ਼ਰ ਆਏਗੀ। ਇਹ ਕੋਲਗੇਟ ਲਾਈ ਹੈ ਬਾਈ ਜੀ?
ਹਾਂਜੀ ਹਾਂ, ਕੋਲਗੇਟ ਬਾਈ ਜੀ।
ਇਹ ਅੱਖਾਂ ਨਾ ਮੱਚਣ?
ਅੱਖਾਂ ਨਾ ਮੱਚਣ, ਹਾਂ ਜੀ।
ਕਿੱਥੋਂ ਆਏ ਬਾਈ ਤੁਸੀਂ?
ਅਸੀਂ ਜੀ ਮਾਨਸਾ ਜ਼ਿਲ੍ਹੇ ਤੋਂ ਆਏ ਹਾਂ, ਟੈਪੀ ਤੋਂ।
ਤਿਆਰੀ ਆ ਫਿਰ ਹੁਣ ਤੁਹਾਡੀ?
ਹਾਂਜੀ, ਫੁੱਲ ਤਿਆਰੀ ਆ, ਚੱਕਦਾ ਏ ਬੈਰੀਕੇਡ, ਜਦੋਂ ਸੰਗ ਜਥੇਬੰਦੀਆਂ ਦਾ ਹੁਕਮ ਆ ਗਿਆ ਉਹਦੀ ਖਿੱਚਦਾ ਏ ਕੰਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕੁਝ ਹੋਰ ਨੌਜਵਾਨ ਨੇ ਜਿਹੜੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮੂੰਹ ਢੱਕ ਕੇ ਬਾਈ ਜੀ ਅੱਖਾਂ ਦੇ ਉੱਪਰ ਐਨਕਾਂ ਲਾਈਆਂ ਨੇ, ਪੂਰਾ ਤਿਆਰੀ ਕਰ ਲਈ?
ਪੂਰੀ ਬਾਈ ਤਿਆਰੀ ਆ ਫੁੱਲ ਬਾਬਾ ਦਾ।
ਮਤਲਬ ਕਿ ਜਿਹੜੀ ਲਾਈ ਹੈ ਕੋਲਗੇਟ ਲਾਈ ਹੈ ਵੀ ਅੱਖਾਂ ਨਾ ਮੱਚਣ?
ਹਾਂ, ਨਾ ਮੱਚਣਾ ਬਾਈ ਜੀ, ਬਾਹ ਗੱਡੀ ਮੂਹਰੇ ਹੋਊਗੀ।
ਆਈ ਗੱਡੀ ਮੂਹਰੇ ਹੋਊਗੀ?
ਹਾਂ, ਮੈਂ ਚਲਾ ਲੂੰਗਾ।
ਅਸੀਂ ਤੁਸੀਂ ਚਲਾਵੋਗੇ?
ਹਾਂਜੀ ਹਾਂਜੀ।
ਇਹ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਆਪਣੀ ਗੱਡੀ ਹੈ ਜਿਹੜੀ ਇਹ ਗੱਡੀ ਨੂੰ ਅੱਗੇ ਲੈ ਕੇ ਚੱਲਾਂਗੇ, ਇਸ ਲਈ ਸਾਰਾ ਜਿਹੜੇ ਤਿਆਰੀਆਂ ਨੇ ਜਿਹੜੇ ਇਹਨਾਂ ਵੱਲੋਂ ਕਰੇ ਨੇ, ਮਾਸਕ ਨੇ ਜਿਹੜੇ ਉਹ ਲਾ ਲਏ ਗਏ ਨੇ। ਤੁਸੀਂ ਹਰ ਇੱਕ ਜਿਹੜੀ ਤਸਵੀਰ ਆ ਤੁਸੀਂ ਦੇਖੋ, ਬੋਰੀਆਂ ਨੇ ਜਿਹੜੀਆਂ ਇੱਥੇ ਇਹ ਪੂਰੀ ਤਰੀਕੇ ਦੇ ਨਾਲ ਭਿਉਂ ਕੇ ਜਿਹੜੀਆਂ ਰੱਖ ਲਈਆਂ ਨੇ ਤਾਂ ਜੋ ਅੱਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਉਸੇ ਉੱਪਰ ਸੁੱਟਿਆ ਜਾਵੇ ਗੋਲਿਆਂ ਦੇ ਉੱਪਰ, ਕਿਉਂਕਿ ਜਦੋਂ ਪਾਣੀ ਦੀ ਬੋਰੀ ਜਿਹੜੀ ਗੋਲਿਆਂ ਦੇ ਉੱਪਰ ਡਿੱਗਦੀ ਹੈਗੀ ਤਾਂ ਉਸ ਤੋਂ ਬਾਅਦ ਉਹਦਾ ਅਸਰ ਆ ਜਿਹੜਾ ਉਹ ਖਤਮ ਹੋ ਜਾਂਦਾ। ਤਾਂ ਸਾਹਮਣੇ ਤੁਹਾਨੂੰ ਇਹ ਬਾਰਡਰ ਨਜ਼ਰ ਆ ਰਿਹਾ ਜਿਹੜਾ ਸਾਹਮਣੇ ਹਰਿਆਣਾ ਪੁਲਿਸ ਵੀ ਜਿਹੜੀ ਉਹ ਪੂਰੀ ਪੂਰੀ ਜਿਹੜੇ ਤਿਆਰ ਬਰ ਤਿਆਰ ਆ, ਕਿਉਂਕਿ ਦੇਖ ਸਕਦੇ ਹੋ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ, ਫੋਰਸ ਆ ਜਿਹੜੀ ਉਹ ਪੂਰੀ ਤਿਆਰ ਆ। ਦੂਜੇ ਪਾਸੇ ਆਪਣੇ ਅੱਖਾਂ ਦੇ ਉੱਪਰ, ਆਪਣੇ ਮੂੰਹ ਦੇ ਉੱਪਰ ਕੋਲਗੇਟਾਂ ਲਾ ਕੇ ਤੇ ਬੋਰੀਆਂ ਨੂੰ ਭਿਉਂ ਕੇ ਜਿਹੜੇ ਕਿਸਾਨ ਨੇ ਜਿਹੜੇ ਉਹ ਅੱਖਾਂ ਦੇ ਉੱਪਰ ਐਨਕਾਂ ਲਾ ਕੇ ਬਿਲਕੁਲ ਜਿਹੜੇ ਤਿਆਰ ਨੇ। ਤੁਹਾਨੂੰ ਹਰ ਚਿਹਰਾ ਜਿਹੜਾ ਇਸ ਸਮੇਂ ਇੱਥੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਿਸਾਨ ਸਿਰਫ ਉਡੀਕ ਕਰ ਰਹੇ ਨੇ ਜਿਹੜੀ ਸੰਭੂ ਬਾਰਡਰ ਦੇ ਉੱਪਰ ਜਿਹੜੀ ਮੀਟਿੰਗ ਚੱਲ ਰਹੀ ਆ ਉਸ ਤੋਂ ਬਾਅਦ ਕੀ ਆਦੇਸ਼ ਜਿਹੜਾ ਉਹ ਮਿਲਦਾ ਹੈਗਾ। Vicky Bhullar, Daily Post, Punjab Haryana Himachal, Khanauri border, Sangrur. ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਦਿੱਲੀ ਵੱਲ ਵਧਣ ਦੇ ਲਈ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਆਪਣੇ ਚਿਹਰਿਆਂ ਦੇ ਉੱਪਰ ਜਿਹੜੀ ਕੋਲਗੇਟ ਜਿਹੜੀ ਲਗਾਈ ਗਈ ਹੈ, ਕਿਉਂਕਿ ਜਦੋਂ ਹੰਝੂ ਗੈਸ ਦੇ ਜਿਹੜੇ ਗੋਲੇ ਨੇ ਜਿਹੜੇ ਉਹ ਚੱਲਦੇ ਨੇ ਜਾਂ ਫਿਰ ਜਿਹੜੇ ਕਿਸਾਨਾਂ ਨੂੰ ਇੱਥੋਂ ਹਟਾਉਣ ਦੇ ਲਈ ਜਿਹੜੀਆਂ ਕਾਰਵਾਈਆਂ ਉਹ ਹੁੰਦੀਆਂ ਨੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਈ ਜੀ, ਮੇਰੇ ਮੂੰਹ ਦੇ ਉੱਪਰ ਤੁਸੀਂ ਪਹਿਲਾਂ ਹੀ ਤਿਆਰ ਹੋ ਕੇ ਲਾਏ ਹੋ?
ਹਾਂਜੀ ਹਾਂ, ਇਹ ਕਹਿ ਦੱਸ ਰਹੇ ਆ ਵੀ ਇਹਦੇ ਨਾਲ ਅਸਰ ਘੱਟ ਜਾਂਦਾ ਅੱਥਰੂ ਗੈਸ ਗੋਲਿਆਂ ਦਾ, ਤਾਂ ਕਰਕੇ ਅਸੀਂ ਮੂੰਹ ਦੇ ਉੱਤੇ ਲਾਇਆ। ਅਸੀਂ ਸ਼ਾਂਤਮਈ ਢੰਗ ਨਾਲ ਜਾਣਾ ਹੈ। ਬਾਕੀ ਦੇਖੋ ਕਿਵੇਂ ਉਹ ਸਾਡੇ ਤੇ ਅਟੈਕ ਕਰਦੇ ਆ ਜਿੱਦਾਂ ਵੀ।
ਬੋਰੀਆਂ ਭਿਉਂ ਕੇ ਰੱਖੀਆਂ ਨੇ?
ਹਾਂ, ਭਿਉਂ ਕੇ ਰੱਖੀਆਂ ਹੋਈਆਂ ਨੇ। ਜਦੋਂ ਅੱਥਰੂ ਗੈਸ ਸੁੱਟਣਗੇ, ਛੱਡਣਗੇ ਗੋਲੇ, ਉਹਨਾਂ ਤੇ ਪਾ ਦਈਏ ਤੇ ਉਹਦਾ ਅਸਰ ਬਹੁਤ ਘੱਟ ਜਾਂਦਾ।
ਠੀਕ ਹੈ।
ਜਿੰਨੇ ਵੀ ਮੈਂ ਚਾਹੂੰਗਾ ਕਿ ਤਸਵੀਰਾਂ ਤੁਸੀਂ ਦੇਖੋ ਜਾਂ ਨੌਜਵਾਨਾਂ ਨੇ ਜਿਹੜੇ ਐਨਕਾਂ ਨੇ ਉਹ ਲਾਈਆਂ ਹੋਈਆਂ ਨੇ, ਤਾਂ ਤੁਹਾਨੂੰ ਹਰ ਇੱਕ ਦੇ ਚਿਹਰੇ ਦੇ ਉੱਪਰ ਜਿਹੜੀ ਇਸ ਤਰ੍ਹਾਂ ਜਿਹੜੀ ਇਹ ਕੋਲਗੇਟ ਹੈ ਉਹ ਲੱਗੀ ਹੋਈ ਨਜ਼ਰ ਆਏਗੀ। ਇਹ ਕੋਲਗੇਟ ਲਾਈ ਹੈ ਬਾਈ ਜੀ?
ਹਾਂਜੀ ਹਾਂ, ਕੋਲਗੇਟ ਬਾਈ ਜੀ।
ਵੀ ਅੱਖਾਂ ਨਾ ਮੱਚਣ।
ਅੱਖਾਂ ਨਾ ਮੱਚਣ, ਹਾਂ ਜੀ।
ਕਿੱਥੋਂ ਆਏ ਬਾਈ ਤੁਸੀਂ?
ਅਸੀਂ ਜੀ ਮਾਨਸਾ ਜ਼ਿਲ੍ਹੇ ਤੋਂ ਆਏ ਹਾਂ, ਟੈਪੀ ਤੋਂ।
ਤਿਆਰੀ ਹੈ ਫਿਰ ਹੁਣ ਤੁਹਾਡੀ?
ਹਾਂਜੀ, ਫੁੱਲ ਤਿਆਰੀ ਐ। ਚੱਕਦਾ ਐ ਬੈਰੀਕੇਡ, ਜਦੋਂ ਸੰਗ ਨੇ ਜਥੇਬੰਦੀਆਂ ਦਾ ਹੁਕਮ ਆ ਗਿਆ, ਉਹਦੀ ਖਿੱਚਦਾ ਐ ਕੰਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕੁਝ ਹੋਰ ਨੌਜਵਾਨ ਨੇ ਜਿਹੜੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਮੂੰਹ ਢੱਕ ਕੇ। ਬਾਈ ਜੀ, ਅੱਖਾਂ ਦੇ ਉੱਪਰ ਐਨਕਾਂ ਲਾਈਆਂ ਨੇ, ਪੂਰਾ ਤਿਆਰੀ ਕਰ ਲਈ?
ਪੂਰੀ ਬਾਈ ਤਿਆਰੀ ਆ ਫੁੱਲ ਬਾਬਾ ਦਾ।
ਇਹ ਫਿਰ ਮਤਲਬ ਕਿ ਜਿਹੜੀ ਲਾਈ ਹੈ ਕੋਲਗੇਟ ਲਾਈ ਹੈ ਵੀ ਅੱਖਾਂ ਨਾ ਮੱਚਣ।
ਹਾਂ, ਨਾ ਮੱਚਣਾ ਬਾਈ ਜੀ, ਬਾਹ ਗੱਡੀ ਮੂਹਰੇ ਹੋਊਗੀ।
ਆਈ ਗੱਡੀ ਮੂਹਰੇ ਹੋਊਗੀ ਫਿਰ ਤੁਸੀਂ ਅਸੀਂ ਤੁਸੀਂ ਚਲਾਵੋਗੇ।
ਹਾਂ, ਮੈਂ ਚਲਾ ਦੂੰਗਾ। ਹਾਂਜੀ ਹਾਂਜੀ।
ਇਹ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਆਪਣੀ ਗੱਡੀ ਹੈ ਜਿਹੜੀ ਇਹ ਗੱਡੀ ਨੂੰ ਅੱਗੇ ਲੈ ਕੇ ਚੱਲਾਂਗੇ, ਇਸ ਲਈ ਸਾਰਾ ਜਿਹੜੇ ਤਿਆਰੀਆਂ ਨੇ ਜਿਹੜੇ ਇਹਨਾਂ ਵੱਲੋਂ ਕਰੇ ਨੇ, ਮਾਸਕ ਨੇ ਜਿਹੜੇ ਉਹ ਲਾ ਲਏ ਗਏ ਨੇ। ਤੁਸੀਂ ਹਰ ਇੱਕ ਜਿਹੜੀ ਤਸਵੀਰ ਆ ਤੁਸੀਂ ਦੇਖੋ, ਬੋਰੀਆਂ ਨੇ ਜਿਹੜੀਆਂ ਇੱਥੇ ਇਹ ਪੂਰੀ ਤਰੀਕੇ ਦੇ ਨਾਲ ਭਿਉਂ ਕੇ ਜਿਹੜੀਆਂ ਰੱਖ ਲਈਆਂ ਨੇ, ਤਾਂ ਜੋ ਅੱਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਉਸੇ ਉੱਪਰ ਸੁੱਟਿਆ ਜਾਵੇ ਗੋਲਿਆਂ ਦੇ ਉੱਪਰ, ਕਿਉਂਕਿ ਜਦੋਂ ਪਾਣੀ ਦੀ ਬੋਰੀ ਜਿਹੜੀ ਗੋਲਿਆਂ ਦੇ ਉੱਪਰ ਡਿੱਗਦੀ ਹੈਗੀ ਤਾਂ ਉਸ ਤੋਂ ਬਾਅਦ ਉਹਦਾ ਅਸਰ ਆ ਜਿਹੜਾ ਉਹ ਖਤਮ ਹੋ ਜਾਂਦਾ। ਤਾਂ ਸਾਹਮਣੇ ਤੁਹਾਨੂੰ ਇਹ ਬਾਰਡਰ ਨਜ਼ਰ ਆ ਰਿਹਾ ਜਿਹੜਾ, ਸਾਹਮਣੇ ਹਰਿਆਣਾ ਪੁਲਿਸ ਵੀ ਜਿਹੜੀ ਉਹ ਪੂਰੀ ਪੂਰੀ ਜਿਹੜੇ ਤਿਆਰ ਬਰ ਤਿਆਰ ਆ, ਕਿਉਂਕਿ ਦੇਖ ਸਕਦੇ ਹੋ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ, ਫੋਰਸ ਆ ਜਿਹੜੀ ਉਹ ਪੂਰੀ ਤਿਆਰ ਆ। ਦੂਜੇ ਪਾਸੇ ਆਪਣੇ ਅੱਖਾਂ ਦੇ ਉੱਪਰ, ਆਪਣੇ ਮੂੰਹ ਦੇ ਉੱਪਰ ਕੋਲਗੇਟਾਂ ਲਾ ਕੇ ਤੇ ਬੋਰੀਆਂ ਨੂੰ ਭਿਉਂ ਕੇ ਜਿਹੜੇ ਕਿਸਾਨ ਨੇ ਜਿਹੜੇ ਉਹ ਅੱਖਾਂ ਦੇ ਉੱਪਰ ਐਨਕਾਂ ਲਾ ਕੇ ਬਿਲਕੁਲ ਜਿਹੜੇ ਤਿਆਰ ਨੇ। ਤੁਹਾਨੂੰ ਹਰ ਚਿਹਰਾ ਜਿਹੜਾ ਇਸ ਸਮੇਂ ਇੱਥੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਿਸਾਨ ਸਿਰਫ ਉਡੀਕ ਕਰ ਰਹੇ ਨੇ ਜਿਹੜੀ ਸੰਭੂ ਬਾਰਡਰ ਦੇ ਉੱਪਰ ਜਿਹੜੀ ਮੀਟਿੰਗ ਚੱਲ ਰਹੀ ਆ, ਉਸ ਤੋਂ ਬਾਅਦ ਕੀ ਆਦੇਸ਼ ਜਿਹੜਾ ਉਹ ਮਿਲਦਾ ਹੈਗਾ। Vicky Bhullar, Daily Post, Punjab Haryana Himachal, Khanauri border, Sangrur.